અને નામાં હું નાગમતી અણીયાર આખડિયો અને ભાલા એ આપણા નીણ રે નાગમતી કે ઇનાર માં નાગવા રો અને હું નારીમાં રહો એ નાગમતી નાય રે

શેરી નીકળ્યો સતવોર એ મણી ઓલો નીખી જોવા દે એ હવે નાક વાળા ની વાણ્યા તું આ લઈ ગયો ના ગમતી કે કારી લાઈનું આપડું મીવેતરાયું ને વાળી ના પડે ਹੋ ਇਦਰ ਜੀੜਾ ਹੋਰ ਕੋਹੀਮ ਜੇ ਤੇ ਮਾਰੇ ਮਾਲ ਨੂੰ ਲੋ ਕਿ ਨਗੜਾ ਨੇ ਪਾਸਰੇ ਨਾਲੇ ਬਿਮਾ ਰੁੱਤੀ ਹਟ ਲੋ ਉਹ ਕਿ ਪੜੀ ਲੰਕਾ ਇਹ ਘਟਨਾ ਕਾਂਗੜਾ ਤੇ ਉਡੀ ਨੀ ਮਿਨੋ ਆਵਿਛੇ ਹੈ ਅੰਗ

ਇਹ ਥੇ ਜੋ ਭਗਤ ਕੇ ਸੁਣਾੜੇ ਉਹ ਹੈ ਜੰਬੀਲ ਸਾਈ ਐਣੀ ਪਾੜੂ ਮਾ ਉਹ ਹੈ ਪੀ ਤੇ ਪਤਾਰ ਮਾਤੀ ਪਾਣੀ ਜੜੇ ਅਨੇ ਸੁੱਕਿਆ ਸਾਂ ਤੇ ਨਹੀਂ ਤੇ ਭੁਖਾ ਨਹੀਂ ਆਪਣੇ ਭੋਜਨ ਅਨੇ ਨਾਗਾ ਨੇ ਆਪੇ ਇਹ ਨਾਸੀ ਤੇ ਰੱਤਿਓ ਫਗਤ ਤੇ ਜੁਨਾੜੇ ਐ ਮੋਹੇ ਜਮਿਆਲ ਸਾਈਣੀ 파ੜੂ ਮਾਵਹੇ ਐ ਜਵਾਨੂ ਪੀਰ ਰੇ ਹੇਲੀ ਬਾਕੀ ਨੂੰ ਕੀ ਆਵੇਂ ਵਤਨੀ ਮੱਥੀ ਮਰੇ ਵੇੜਾ ਇਹ ਮਾਰੂ ਸਰੀਰ ਢੜੀ ਕਿਉਂ ਸਦਾ ਵਾਲਾ ਮੇੜਾ ਟੀ ਰਿਠਿਓ ਭਗਤ ਕੇ ਹੋ ਗਿਆ ਹੋ ਰੱਥੇ ਮੇਰੇ ਪਰਸੀ ਕੁੰਡ ਧਾਮੋ ਨਾ ਆਏ ਰੇ ਰਤੀ ਮਾਂ ৰ ভগত কেনা Δεν είναι μόνο η κοινωνία. Δεν είναι να η κοινωνία. Δεν είναι μόνο η भई मिली माता मां तर बाबा न सवाली ठाया कंकुल था मापार के उड़ तोर